ਪਹਿਲੇ ਮਹੀਨੇ ਦੀ ਸਤਾਈ ਤਰੀਕ ਆਏ ਆਂਗੇ ਧਨੌਲਾ ਮੰਡੀ ਤੇ। ਬਣੇ ਰਹੋ MALWA VLOGGER YouTube channel ਨਾਲ। ਜਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਨੂੰ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਦੀ ਘਾਟ ਬਾਤ। ਤੇ ਚਲੋ ਫਿਰ ਦਿਖਾਉਂਦੇ ਆਂਗੇ, ਅੱਜ ਮਾਲ ਥੋੜਾ ਘੱਟ ਆਇਆ ਹੈਗਾ ਤੇ ਕਰਾਉਂਦੇ ਆਂ ਦਰਸ਼ਨ ਫਿਰ।
ਨਾ ਨਾ ਨਾ, ਉਹ ਹੱਕ ਕਰ ਤੂੰ ਸੌਦਾ ਦੀ ਮਰਜ਼ੀ ਨਾ ਕਰ, ਸੌਦਾ ਦੀ ਮਰਜ਼ੀ ਨਾ ਕਰ।
ਇਹ ਫਿਰ ਤੋਰਾ ਤਾਰਾ ਕਰਾ ਦਈਏ ਇੱਕ ਵਾਰ ਚੈੱਕ ਮੱਝ ਦਾ। ਤੇ ਲੇਵੇ ਤੇ ਨਾੜਾਂ ਨੂੜਾਂ ਬਿਲਕੁਲ ਦੁੱਧ ਵਾਲੀਆਂ ਬਣੀਆਂ ਹੋਈਆਂ ਮੱਝ ਦੇ। ਵਪਾਰੀ ਲੱਗਿਆ ਹੋਇਆ, ਦੇਖਾਂਗੇ ਵੀ ਕੀ ਰੇਟ 'ਚ ਰਹਿੰਦੀ ਆ, ਕਿੰਨਾ ਕੁ ਭਾਅ ਮੰਗਦੇ ਆ ਬਾਈ ਤੇ ਕਿਹੜਾ ਪਿੰਡ ਤੇ ਕਿੱਥੋਂ ਆਏ ਆ। ਬੱਚੇ ਦਾ ਕਰਦੀ ਆ, ਕੋਈ ਗੱਲ ਨਹੀਂ, ਕਰਮ ਵਾਲੀ ਆਰਡਰ ਕੁਆਲਿਟੀ ਚੈੱਕ ਕਰਨ ਵਾਲੀ ਆ, ਬਹੁਤ ਤਕੜੀ ਲੱਗੀ ਹੋਇਆ ਆਰਡਰ। ਤੇ ਫੇਸ ਕਰ ਲਓ ਇੱਕ ਵਾਰੀ ਚੈੱਕ ਮੱਝ ਦਾ, ਤੇ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਆਰਡਰ। ਤੇ ਕਿੰਨੇ ਕੁ ਚਿਰ ਦੀ ਸੂਈ ਆ ਬਾਈ ਇਹ?
ਪੰਦਰਾਂ ਵੀਹ ਦਿਨ ਹੋ ਗਏ ਜੀ।
ਮਗਰ ਬੱਚਾ ਇਹਦੇ ਕੱਟਾ ਕੱਟੀ ਆ? ਦੇਖ ਦੇਖ, ਕੱਟੀ ਹੈ ਮਗਰ, ਠੀਕ ਹੈ, ਮਗਰ ਕੱਟੀ ਹੈ। ਤੇ ਕਿੰਨੇ ਪੈਸੇ ਮੰਗਦੇ ਹੁਣ ਇਹਦੇ?
ਇੱਕ ਪੈਂਤੀ ਮੰਗਦੇ ਜੀ।
ਇੱਕ ਪੈਂਤੀ। ਦੁੱਧ ਕਿੰਨੇ ਲੀਟਰ ਦੱਸਦਾ ਬਾਈ?
ਦੁੱਧ ਹੈਗਾ ਜੀ ਪੰਦਰਾਂ ਲੀਟਰ।
ਪੰਦਰਾਂ ਲੀਟਰ ਦੁੱਧ ਹੈ। Mobile number?
Mobile number ਹੈਗਾ ਜੀ ਪੈਂਤੀ।
ਹੂੰ, ਬੋਲ ਦਿਓ।
ਨੜਿਨਵੇਂ ਇੱਕ ਚੁਰੰਜਾ ਉਨਾਨਵੇਂ ਪੰਜ ਚੁਰਾਸੀ।
ਹਾਂ, ਇੱਕ ਵਾਰੀ ਫੇਰ ਬੋਲੋ।
ਨੜਿਨਵੇਂ ਇੱਕ ਚੁਰੰਜਾ ਉਨਾਨਵੇਂ ਪੰਜ ਚੁਰਾਸੀ।
ਹਾਂ, ਠੀਕ ਹੈ। ਲੈ ਬਾਈ ਸੰਪਰਕ ਕਰਿਓ, ਮੱਝ ਬਿਲਕੁਲ ਸਿਰਾ ਹੈ। ਤੇ ਦੂਰੋਂ ਇੱਕ ਵਾਰੀ ਫੇਰ ਦਿਖਾ ਦਿਓ। ਆ ਲਓ ਜੀ, ਮੰਡੀ ਤੇ ਖੜੀ ਝੋਟੀ ਲੱਗੀ ਚੰਗੀ, ਮੈਂ ਕਿਹਾ ਵੀਡੀਓ ਬਣਾ ਦਈਏ ਬਾਈ ਦੀ। ਤੇ ਇੱਕ ਵਾਰੀ ਥਣ ਤੁਰ ਕਰ ਲਓ ਚੈੱਕ ਤੇ ਫੇਸ ਕਰ ਲਓ ਇੱਕ ਵਾਰੀ ਚੈੱਕ। ਤੇ ਆਰਡਰ ਆਰਡਰ ਬਹੁਤ ਸੁਨੱਖਾ ਲੱਗਿਆ ਹੋਇਆ ਮੱਝ ਦੇ। ਤੇ ਸਾਰੀ ਡਿਟੇਲ ਪੁੱਛਦਾ ਇਹਦੀ ਵੀ ਕਿੰਨਾ ਦੁੱਧ। ਤੇ ਆਜ ਬੰਨ ਦਿਓ ਕਰਾਂ ਇੱਕ ਵਾਰੀ ਫਿਰ ਸਾਰੀ ਪੁੱਛਦਾ ਇਹਦੀ ਡਿਟੇਲ ਵੀ ਕਿੰਨੇ ਕੁ ਪੈਸੇ ਦੀ ਹੈ ਤੇ ਕਿੰਨੇ ਕੁ ਲੀਟਰ ਇਹਦੇ ਥੱਲੇ ਦੁੱਧ ਹੈ ਤੇ ਕਿੰਨੇ ਕੁ ਚਿਰ ਦੀ ਸੂਈ ਹੈ। ਆ ਲਓ ਜੀ, ਕਰੋ ਚੈੱਕ, ਬੰਨ ਲਓ ਜੀ। ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ ਹੋਣਾ ਜੀ ਵੀਹ ਪੰਦਰਾਂ
ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ। ਮਗਰ ਬੱਚਾ ਕੀ ਹੈ ਇਹਦੇ?
ਕੱਟਾ ਜੀ।
ਕੱਟਾ। ਤੇ ਹੁਣ ਦੁੱਧ ਕਿੰਨੇ ਲੀਟਰ ਹੈ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਤੇਰਾਂ ਚੌਦਾਂ ਤੇਰਾਂ ਹੋਊ।
ਤੇਰਾਂ ਚੌਦਾਂ ਹੈਗਾ। ਤੇ ਡਿਮਾਂਡ ਕੀ ਕਰਦੇ ਹੋ ਇਹਦੀ ਪੈਸੇ ਦੀ?
ਇਹਦੀ ਜੀ ਇੱਕ ਦਸ ਆ।
ਇੱਕ ਦਸ। ਮੌਕੇ ਤੇ
ਬਸ ਮੌਕੇ ਤੇ ਕਰਦੇ ਪੰਜ ਸੱਤ ਹਜ਼ਾਰ ਦੀ ਗੁੰਜਾਇਸ਼।
ਜਾਇਜ਼ ਕਰ ਲਵਾਂਗੇ ਪੰਜ ਹਜ਼ਾਰ। ਤੇ ਮੋਬਾਈਲ ਨੰਬਰ ਕਿੰਨਾ?
ਮੈਂ ਤਾਂ ਤੈਨੂੰ ਕਢਾਉਣਾ ਕੱਢਣਾ ਪਊ ਜੀ ਨੰਬਰ, ਅੱਗੇ ਵੀ ਦੱਸਿਆ ਤੁਹਾਨੂੰ। ਮੈਂ ਤਾਂ ਜਾਣਦਾ ਨਹੀਂ।
ਅੱਛਾ, ਜਾਣਦਾ ਨਹੀਂ ਮੋਬਾਈਲ ਮੈਂ ਕੋਈ ਨਹੀਂ, ਪਾ ਦਿਆਂਗੇ ਵੀਡੀਓ ਦੇ ਵਿੱਚ।
ਹਾਂ,
ਤੇ ਕਿਹੜਾ ਪਿੰਡ ਆਪਣਾ?
ਬਰਨਾਲਾ ਜੀ।
ਬਰਨਾਲਾ, ਠੀਕ ਹੈ। ਆਪਣੀ ਘਰੂ ਹੈ ਝੋਟੀ?
ਹਾਂ ਹਾਂ ਹਾਂ, ਕਰ ਤੇ ਦੂਜੇ।
ਤੇ ਸੂਏ ਕਿਵੇਂ ਹੁਣ ਇਹ? ਦੂਜੇ ਸੂਏ ਆ। ਪਹਿਲੇ ਸੂਏ ਚੰਗਾ ਦੁੱਧ ਕੱਢਿਆ?
ਹਾਂਜੀ ਹਾਂ, ਵਧੀਆ।
ਠੰਡੀ ਸੀਲ ਪੂਰੀ ਆ?
ਵਧੀਆ ਵਧੀਆ।
ਠੀਕ, ਅੱਛਾ ਜੀ।
ਹਾਂਜੀ ਹਾਂ, ਵਧੀਆ।
ਤੇ ਬਾਈ ਨਾਲ ਸੰਪਰਕ ਕਰਿਓ। ਮੱਝ ਦਾ ਆਰਡਰ ਦਿਖਾਉਂਦੇ ਆ ਬਣਿਆ ਹੋਇਆ, ਤੇ ਤੀਜੇ ਸੂਏ ਆ ਬਾਈ ਕਹਿੰਦਾ, ਤੇ ਥਣੀਆਂ ਘੱਟ ਤੇ ਆਰਡਰ ਵੱਧ। ਤੇ ਸਾਰੀ ਡਿਟੇਲ ਪੁੱਛਦਾ ਇਹਦੀ ਵੀ ਕਿੰਨਾ ਦੁੱਧ। ਆ ਜਾ ਮੋੜ ਦਿਆ ਸੋਹਣਿਆ, ਇਹਦੀ ਡਿਟੇਲ ਦੇਣਾ ਸਾਰੀ, ਦੱਸਦਾ ਫਿਰ ਤੁਹਾਨੂੰ ਵੀ ਕਿੰਨਾ ਰੇਟ ਕੱਢਦੀ ਆ ਇਹ ਤੇ ਕਿੰਨਾ ਦੁੱਧ ਆ ਇਹਦੇ ਥੱਲੇ। ਜ਼ਬਰਦਸਤ ਆ ਝੋਟੀ। ਇੱਧਰ ਕੈਮਰੇ ਤੇ ਰੋਸ ਨਹੀਂ ਪੈਂਦੀ ਆ ਤੇ ਇੱਧਰ ਨੂੰ ਕਰ ਲਾ। ਕਿਹੜੇ ਪਿੰਡੋਂ ਆਏ ਹੋ ਬਾਈ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜ਼ਿਲ੍ਹਾ ਲੁਧਿਆਣਾ ਜੀ, ਜ਼ਿਲ੍ਹਾ ਲੁਧਿਆਣਾ, ਪਿੰਡ ਉਕਸੀ ਹੈ, ਮਲੇਰਕੋਟਲੇ ਦੇ ਲਾਗੇ ਪੈਂਦਾ।
ਹੋਰ ਕੀ ਹਾਲ ਹੈ? ਅੱਛਾ ਅੱਛਾ, ਹੁਣ ਇਹਦੀ ਮੱਝ ਦੀ ਡਿਟੇਲ ਦੱਸ ਵੀ ਇਹਦੇ ਥੱਲੇ ਦੁੱਧ ਕਿੰਨਾ?
ਦੁੱਧ ਜੀ ਵੀਹ ਕਿੱਲੋ ਮੈਂ ਦੁੱਧ ਦੇ ਕੇ ਕੱਲ।
ਵੀਹ ਕਿਲੋ ਹੈਗਾ।
ਹਾਂਜੀ ਹਾਂ, ਕੱਲ੍ਹ ਦੀ ਵਿਆਹੀ ਆ, ਹੁਣ ਚੌਦਾਂ ਪੰਦਰਾਂ ਕਿੱਲੋ ਬੋਲੀ ਹੈਗੀ ਆ।
ਅੱਛਾ, ਚੌਦਾਂ ਪੰਦਰਾਂ ਕਿਲੋ ਹੁਣ ਬੌਲ ਹੈਗੀ ਹੈ।
ਹਾਂਜੀ, ਅੱਜ ਤੀਜਾ ਦਿਨ ਸੂਈ ਨੂੰ।
ਅੱਛਾ, ਤੇ ਸੂਏ ਕਿਵੇਂ ਹੁਣ ਇਹ?
ਤੀਜੇ ਜੀ।
ਤੀਜੇ ਸੂਏ ਆ। ਤੇ ਆਹ ਜਾਨਵਰ ਮਗਰ ਕੀ ਹੈ ਇਹਦੇ?
ਕੱਟੀ ਆ ਜੀ।
ਕੱਟੀ ਹੈ।
ਹਾਂਜੀ।
ਸੀਮਨ ਬਾਰੇ ਪਤਾ ਹੈ ਕੱਟੀ ਦੇ ਕੋਈ?
ਸੀਮਨ ਦਾ ਪਤਾ ਕੱਟੀ ਦਾ ਹੈ?
ਇਹ ਮਨੱਤੀ ਦੀ ਹੈ, ਇਹ ਮਨੱਤੀ ਹੈ। ਅੱਛਾ ਠੀਕ ਹੈ। ਤੇ ਇਹ ਮੱਝ ਤੀਜੇ ਸੂਏ ਤੇ ਦੁੱਧ ਕਿੰਨੇ ਲੀਟਰ ਹੈ?
ਦੁੱਧ ਹੁਣ ਹੈਗਾ ਜੀ ਇਸ ਟਾਈਮ ਪੰਦਰਾਂ ਕਿਲੋ ਤਿਆਰ, ਹੁਣ ਵੀਹ ਕਿਲੋ ਦੀ ਮਾਲਕ ਆ।
ਪੰਦਰਾਂ ਲੀਟਰ ਤਿਆਰ ਹੈ, ਵੀਹ ਕਿਲੋ ਦੀ ਮਾਲਕ ਹੈ।
ਹਾਂਜੀ ਹਾਂ।
ਠੀਕ ਹੈ। ਤੇ ਇਹਦੀ ਡਿਮਾਂਡ ਕੀ ਕਰਦੇ ਹੁਣ?
ਢਾਈ ਲੱਖ ਰੁਪਏ ਜੀ।
ਢਾਈ ਲੱਖ ਰੁਪਇਆ ਮੌਕੇ ਤੇ
ਹਾਂਜੀ। ਮੌਕੇ ਤੇ ਮਾਣ ਤਾਣ ਹੋ ਜੂਗਾ ਜੀ।
ਮਾਨਤਾਨ ਹੋ ਜੂ। ਢਾਈ ਲੱਖ ਰੁਪਇਆ ਮੌਕੇ ਤੇ ਮਾਨਤਾਨ ਹੋ ਜੂ। ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਸੋਲਾਂ ਜੀ, ਪਚਾਨਵੇਂ ਪੰਜ ਚੌਂਹਠ।
ਹਾਂ, ਇੱਕ ਵਾਰੀ ਫਿਰ ਬੋਲੋ।
ਸਤਾਨਵੇਂ ਅੱਠ ਸੋਲਾਂ ਪਚਾਨਵੇਂ ਪੰਜ ਚੌਂਹਠ।
ਹਾਂ ਠੀਕ ਹੈ। ਲੈ ਬਾਈ ਸੰਪਰਕ ਕਰ ਲਿਓ। ਮੱਝ ਬਹੁਤ ਜ਼ਬਰਦਸਤ ਹੈ ਤੇ ਖੁੱਲਾ ਸਿੰਗ। ਤੇ ਆਹ ਲੈ ਦੇਖ ਲਓ ਜੀ, ਆਰਡਰ ਉਡਰ ਬੜਾ ਬਣਿਆ ਹੋਇਆ, ਨਾੜਾਂ ਨੂੜਾਂ ਪੂਰੀਆਂ ਬਣੀਆਂ ਹੋਈਆਂ ਨੇ ਆਰਡਰ ਤੇ। ਆ ਲਓ ਜੀ, ਲੈ ਵੀ ਕੱਟੀ ਆ ਜ਼ਬਰਦਸਤ, ਛੋਟੇ ਜਿਹੇ ਕੱਦ ਦੀ, ਪਹਿਲਣਾ ਦੋ ਦੰਦ, ਨਾੜਾਂ ਦੇ ਵਿੱਚ ਬਣਾਈਆਂ ਹੋਈਆਂ ਪੂਰੀਆਂ ਦੁੱਧ ਵਾਲੀਆਂ। ਤੇ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ। ਆ ਜਾ ਮੋੜ ਲਿਆ। ਤੇ ਝਾਂਜਰਾਂ ਝੁੰਜਰਾਂ ਪਾਈਆਂ ਬਾਈ ਨੇ, ਕੱਟੀ ਬਿਲਕੁਲ ਸ਼ਕੀਨ ਹੈ, ਸਿੰਗ ਕੁੰਡਾ। ਫੇਸ ਕਰੋ ਚੈੱਕ ਇੱਕ ਵਾਰੀ, ਸਿੰਘਾਂ ਸੁੰਘਾਂ ਦੀ ਬੜੀ ਕੁੰਡੀ ਆ। ਤੇ ਆ ਮਗਰ ਕਿੰਨੇ ਦਿਨਾਂ ਦਾ ਜਾਨਵਰ? ਕੱਟਾ ਕੱਟੀ ਆ, ਅਠਾਈ ਉਨੱਤੀ ਦਿਨ ਹੋ ਗਏ। ਤੇ ਦੁੱਧ ਕਿੰਨੇ ਲੀਟਰ ਹੁਣ ਇਹਦੇ ਥੱਲੇ? ਦਸ ਲੀਟਰ ਪੂਰਾ ਕੰਡੇ ਵਾਲਾ। ਅੱਛਾ, ਤੋਲ ਕੇ ਦੇਵੋਗੇ? ਠੀਕ ਹੈ। ਤੇ ਕਿੰਨੇ ਪੈਸੇ ਮੰਗਦੇ ਹੁਣ ਇਹਦੇ? ਕਿੰਨੇ ਪੈਸੇ ਹੈ? ਇੱਕ ਦਸ। ਮੌਕੇ ਤੇ ਮਾਂ ਤਾਂ ਮੋਬਾਈਲ ਨੰਬਰ।
ਬਾਹਠ ਅੱਠ ਬੱਤੀ ਪੰਜਾਹ ਛੇ ਸੌ।
ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ। ਤੇ ਕੱਟੀ ਸੁਨੱਖੀ ਆ ਗਈ ਵਧੀਆ ਪੂਰੀ। ਆ ਲਓ ਜੀ, ਕੱਟਰ ਲੀਲੀ ਕੱਟਾ ਲੀਲੀ ਰਾਵੀ ਦਾ ਬਾਈ, ਲੀਲੀ ਰਾਵੀ ਦਾ ਕੱਟਾ।
ਹੈ? ਹਾਂ, ਨੀਲੀ ਰਾਵੀ ਦਾ ਭਾਈ।
ਠੀਕ ਹੈ। ਕਿੰਨੇ ਲੀਟਰ ਦੁੱਧ ਦੇ ਥੱਲੇ?
ਦਸ ਲੀਟਰ ਜੀ।
ਦਸ ਲੀਟਰ। ਕੀ ਡਿਮਾਂਡ ਕਰਦਾ ਹੁਣ?
ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ।
ਹਾਂਜੀ।
ਠੀਕ ਹੈ। ਮੌਕੇ ਤੇ
ਮੌਕੇ ਤੇ ਪੰਜ ਚਾਰ ਹਜ਼ਾਰ ਦਾ ਮਾਣ ਹੋ ਜੀ।
Mobile number?
ਪਚਾਨਵੇਂ ਨੌ ਸੌ ਉਨੱਤੀ ਇਕੱਤੀ ਤਿੰਨ ਸੌ ਛਿਹੱਤਰ ਜੀ।
ਹਾਂ, ਤੇ ਤੋਰੀ ਮਾੜਾ ਜਾ, ਤੋਰ ਲਾ।
ਸੂਈ ਨੂੰ ਕਿੰਨੇ ਕੁ ਦਿਨ ਹੋਏ ਨੇ?
ਸੂਈ ਨੂੰ ਪੰਜ ਚਾਰ ਕੁ ਦਿਨ ਹੀ ਹੋਏ ਨੇ ਜੀ।
ਪੰਜ ਚਾਰ ਦਿਨ। ਅੱਛਾ, ਠੀਕ ਆ। ਇਹ ਲੈ ਵੀ ਕਰ ਲਓ ਚੈੱਕ। ਲੈ ਬਾਈ, ਝੋਟੀ ਦਿਖਾਉਂਦੇ ਆ, ਗੈਪ ਵਾਲਾ ਥਣ ਲੱਗਿਆ ਹੋਇਆ ਬਹੁਤ ਵਧੀਆ। ਤੇ ਇੱਕ ਵਾਰੀ ਤੋਰਾ ਤਾਰਾ ਕਰਾ ਕੇ ਲਿਆਉਂਦੇ ਆ ਚੈੱਕ ਤੁਹਾਨੂੰ। ਤੋਰ ਦੇ ਸੋਹਣਿਆ, ਆਰਡਰ ਕੁਆਲਿਟੀ ਕਰੋ ਚੈੱਕ ਜੀ। ਇਹ ਆ ਲਓ ਜੀ, ਆ ਲਓ ਜੀ। ਇਧਰੋਂ ਕੈਮਰੇ ਤੇ ਰੋਸ਼ਨੀ ਪੈਂਦੀ ਹੈ ਤੇ ਚੱਲ ਬੰਨ ਸੋਹਣਿਆ, ਫਿਰ ਇਹਨੂੰ ਪੁੱਛਦੇ ਆ ਵੀ ਕੀ ਰੇਟ ਕਰਦਾ। ਆ ਲਓ ਜੀ, ਕਰਾਉਣਾ ਸਾਰੀ ਗੱਲ ਬਾਈ ਨਾਲ ਡਿਟੇਲ ਪੁੱਛਦੇ ਆ ਇਹਦੀ ਵੀ ਕੀ ਰੇਟ। ਤੇ ਗੈਪ ਵਾਲਾ ਥਣ ਲੱਗਿਆ ਹੋਇਆ ਬਹੁਤ ਸੁਨੱਖਾ। ਤੇ ਇਧਰੋਂ ਵੀ ਦਿਖਾ ਦੇ ਇੱਕ ਵਾਰੀ। ਤੇ ਆ ਲਓ ਜੀ, ਬਿਲਕੁਲ ਗੈਪ ਵਾਲਾ ਥਣ ਲੱਗਿਆ ਹੋਇਆ। ਸਾਰੀ ਡਿਟੇਲ ਪੁੱਛਦਾ ਬਾਈ ਤੋਂ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ?
ਸਤਿ ਸ੍ਰੀ ਅਕਾਲ ਬਾਈ। ਹੰਡਾਇਆ ਪਿੰਡ ਜੀ।
ਹੰਡਿਆਇਆ।
ਹਾਂਜੀ।
ਅੱਛਾ, ਇਹ ਝੋਟੀ ਦਾ ਕੀ ਰੇਟ ਮੰਗਦੇ ਹੋ ਹੁਣ?
ਆ ਡੂਢ ਲੱਖ ਰੁਪਇਆ ਮੰਗਦਾ।
ਡੂਢ ਲੱਖ ਮੰਗਦੇ ਹੋ।
ਹਾਂਜੀ।
ਦੁੱਧ ਕਿੰਨੇ ਲੀਟਰ ਇਹਦੇ ਥੱਲੇ ਹੁਣ?
ਪੰਦਰਾਂ ਲੀਟਰ ਹੈ ਜੀ।
ਪੰਦਰਾਂ ਲੀਟਰ ਦੁੱਧ।
ਹਾਂਜੀ।
ਤੇ ਮਗਰਾ ਜਾਨਵਰ ਦੇਖੀ ਸੋਹਣਿਆ, ਕੱਟਾ?
ਹਾਂਜੀ, ਕੱਟਾ ਜੀ।
ਕੱਟਾ। ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਏ ਛੇ ਕੁ ਦਿਨ ਸੂਈ ਨੂੰ।
ਛੇ ਦਿਨਾਂ ਦੀ। ਅੱਛਾ, ਦੁੱਧ ਕਿੰਨੇ ਲੀਟਰ ਦੱਸਿਆ?
ਇਹ ਪੰਦਰਾਂ ਲੀਟਰ ਦੁੱਧ ਆਈ ਦਾ।
ਪੰਦਰਾਂ ਲੀਟਰ ਦੁੱਧ। ਤੇ ਰੇਟ?
ਇਹਦਾ ਡੂਢ ਲੱਖ ਰੁਪਏ।
ਡੂਢ ਲੱਖ ਰੇਟ। ਤੇ ਸੂਏ ਕਿਵੇਂ?
ਤੀਜੇ ਸੂਏ ਜੀ।
ਤੀਜੇ ਸੂਏ ਆ। ਲੈ ਬਾਈ, ਇੱਕ ਵਾਰੀ ਮੈਂ ਫੇਸ ਕੁਆਲਿਟੀ ਕਰਾ ਦਾਂ ਚੈੱਕ। ਝੋਟੀ ਦੀ ਬੜੀ ਸੁਨੱਖੀ ਆ, ਖੁੱਲਾ ਸਿੰਗ ਲੱਗਿਆ ਹੋਇਆ ਤੇ ਚੰਗੀ ਭਲੀ ਹੋਈ ਆ ਗਈ। ਸਰੀਰ ਬਾਡੀ ਬਣਤਰ ਦੀ ਚੰਗੀ ਆ ਝੋਟੀ। ਤੇ ਮੋਬਾਈਲ ਨੰਬਰ ਬੋਲ ਦੇ ਸੋਹਣਿਆ।
ਹਾਂਜੀ, ਅਠਾਨਵੇਂ ਪੰਜ ਸੌ ਪੰਜਾਹ ਪੰਜਾਹ ਨੌ ਸੌ ਛੱਤੀ ਜੀ।
ਹਾਂ, ਇੱਕ ਵਾਰੀ ਫਿਰ ਬੋਲਿਓ।
ਅਠਾਨਵੇਂ ਪੰਜ ਸੌ ਪੰਜਾਹ ਪੰਜਾਹ ਨੌ ਸੌ ਛੱਤੀ ਜੀ।
ਹਾਂ, ਪਿੰਡ ਹੰਡਿਆਇਆ।
ਹੰਡਾਇਆ ਜੀ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ। ਝੋਟੀ ਜ਼ਬਰਦਸਤ ਹੈਗੀ ਤੇ ਮੌਕੇ ਤੇ ਕੋਈ ਗੱਲ ਨਹੀਂ, ਹੋ ਜਾਊਗਾ, ਸੰਪਰਕ ਕਰ ਲਿਓ। ਮੱਝ ਦਿਖਾਉਂਦੇ ਆ ਬਿਲਕੁਲ ਸਿਰਾ। ਤੇ ਆਏ ਅੱਜ ਧਨੌਲਾ ਮੰਡੀ ਤੇ, ਤੇ ਕਰ ਸਾਰੀ ਡਿਟੇਲ ਲੈ ਕੇ ਦੱਸਦਾ ਵੀ ਕੀ ਰੇਟ ਤੇ ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਮੱਝ ਦੇ ਚੈੱਕ। ਤੇ ਸਾਰੀ ਡਿਟੇਲ ਲੈ ਕੇ ਦੱਸੂਗਾ ਇਹਦੀ ਵੀ ਕਿੰਨਾ ਰੇਟ, ਕਿੰਨਾ ਦੁੱਧ ਤੇ ਕਿਹੜੇ ਪਿੰਡੋਂ ਆਏ ਨੇ, ਸਾਰੀ ਡਿਟੇਲ ਲੈਣਾ ਬਾਈ ਤੋਂ। ਤੇ ਚੱਲ ਵੀ ਸੋਹਣਿਆ, ਇੱਧਰ ਨੂੰ ਮੋੜ ਕੇ ਨਾ ਇਹ ਲੈ ਕੇ ਤੋਰਾ ਤਾਰਾ ਕਰਾ ਦੇ ਚੈੱਕ। ਤੋਰ ਤਾਰ ਖੁੱਲੀ ਐ ਤੇ ਫੇਸ ਕੁਆਲਿਟੀ ਚੰਗੀ ਆ ਤੇ ਆਰਡਰ ਆਰਡਰ ਚੰਗਾ ਲੱਗਿਆ ਹੋਇਆ ਮੱਝ ਦਾ। ਸਾਰੀ ਡਿਟੇਲ ਲੈ ਕੇ ਦੱਸਦਾ ਵੀ ਕਿੰਨਾ ਦੁੱਧ ਤੇ ਕਿਹੜਾ ਪਿੰਡ ਤੇ ਕਿੰਨਾ ਰੇਟ। ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ?
ਸਤਿ ਸ੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ।
ਕਿਹੜਾ ਪਿੰਡ ਆਪਣਾ?
ਭਵਾਨੀਗੜ੍ਹ ਆਈ ਆ।
ਭਵਾਨੀਗੜ੍ਹ। ਅੱਛਾ, ਹੁਣ ਕੀ ਡਿਟੇਲ ਆ ਮੱਝ ਦੀ, ਕਿੰਨਾ ਦੁੱਧ ਹੈ ਇਹਦੇ ਕੋਲ? ਪਹਿਲਾਂ ਦੁੱਧ ਦੱਸ।
ਦੁੱਧ ਹੈਗਾ ਜੀ ਅਠਾਰਾਂ ਲੀਟਰ ਇਹਦੇ ਥੱਲੇ।
ਅਠਾਰਾਂ ਲੀਟਰ ਦੁੱਧ ਹੈ ਇਸ ਵੇਲੇ। ਅੱਛਾ, ਤੇ ਕਿੰਨੇ ਕੁ ਚਿਰ ਦੀ ਸੂਈ ਹੈ?
ਹੈਗਾ ਜੀ ਵੀਹ ਕੁ ਦਿਨਾਂ ਦੀ ਸੂਈ ਹੋਈ।
ਮਗਰ ਜਾਨਵਰ ਕੱਟਾ ਹੈ।
ਜਾਨਵਰ ਕੱਟਾ ਹੀ ਹੈ ਜੀ। ਹਾਂਜੀ।
ਅੱਛਾ, ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਮੁੱਲ ਤਾਂ ਡੇਢ ਕਰਦੇ ਆ ਜੀ।
ਹਾਂ,
ਮੌਕੇ ਤੇ ਦੇ ਦਾਂਗੇ ਆਪਾਂ ਪੈਂਤੀ ਚਾਲੀ ਦੀ।
ਪੈਂਤੀ ਚਾਲੀ ਦੀ ਦੇ ਦਾਂਗੇ। ਤੇ ਦੁੱਧ ਕਿੰਨੇ ਲੀਟਰ ਦੱਸਿਆ?
ਅਠਾਰਾਂ ਜੀ।
ਅਠਾਰਾਂ ਲੀਟਰ ਦੁੱਧ ਹੈ। ਤੇ ਸੂਏ ਕਿਵੇਂ ਆ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਆ, ਅਠਾਰਾਂ ਲੀਟਰ ਦੁੱਧ ਤੀਜੇ ਸੂਏ। ਤੇ ਮੋਬਾਈਲ ਨੰਬਰ ਬੋਲੋ ਇੱਕ ਵਾਰੀ।
ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ।
ਹਾਂ, ਇੱਕ ਵਾਰੀ ਫੇਰ ਬੋਲੋ।
ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ।
ਹਾਂ, ਲੈ ਬਾਈ ਸੰਪਰਕ ਕਰਿਓ ਬਾਈ ਨਾਲ। ਇੱਕ ਵਾਰੀ ਮੈਂ ਫੇਰ ਦਿਖਾ ਦਿਆਂ।
ਇਹ ਲੈ ਵੀ ਸੱਜਣਾ, ਅਡਰ ਕੁਆਲਿਟੀ ਬੜੀ ਚੰਗੀ ਬਣੀ ਹੋਈ ਹੈਗੀ। ਆ ਲਓ ਜੀ, ਮੁੱਠੀ ਥਣ ਗੈਪ ਵਾਲਾ ਤੇ ਸੰਪਰਕ ਕਰ ਲਿਓ ਬਾਈ ਨਾਲ। ਅੱਛਾ, ਚਵਾਈ ਚ ਬਹੁਤ ਵਧੀਆ ਹੈ, ਪੂਰੀ ਡਾਂਗ ਵਰਗੀ ਚਵਾਈ ਆ ਬਾਈ ਕਹਿੰਦੇ।
ਡਾਂਗ ਵਰਗੀ ਚੁਆਈ।
ਮੋਟੀ ਚਵਾਈ ਆ, ਪੂਰੀ ਮੋਟੀ।
ਅੱਛਾ ਅੱਛਾ, ਮੋਟੀ ਚਵਾਈ। ਤੇ ਆ ਲਓ ਵੀ ਥਣ ਤੁਹਾਨੂੰ ਚੈੱਕ ਕਰ ਲਓ ਇੱਕ ਵਾਰੀ। ਆ ਲਓ ਜੀ, ਠੰਡੀ ਸੀਲ ਤੇ ਸੰਪਰਕ ਕਰਿਓ ਬਾਈ ਨਾਲ।